ਅਸੀਂ ਪੁਲਿਸ ਪ੍ਰਸ਼ਾਸਨ ਤੇ ਵੀ ਐਕਸ਼ਨ ਲਵਾਂਗੇ, ਪਰਚਾ ਦਰਜ ਕਰਨ ਵਾਲਿਆਂ ਤੇ ਵੀ ਲਵਾਂਗੇ ਤੇ ਸਾਰੀ ਜਗ੍ਹਾ ਦੇ ਉੱਤੇ ਡਟ ਕੇ ਖੜਾਂਗੇ।
ਔਰਤਾਂ ਦੇ ਪ੍ਰਤੀ ਇਹਦੇ ਦਿਮਾਗ ਦੇ ਵਿੱਚ ਕਿੰਨੀ ਕੁ ਮਾਣ ਸਤਿਕਾਰ ਹੈ, ਕੀ ਇੱਜ਼ਤ ਹੈ, ਸਾਨੂੰ ਇਹ ਨਜ਼ਰ ਆਉਂਦੀ ਹੈ। ਤੇ ਪੰਜਾਬ ਦੇ ਵਿੱਚ ਜਿਹੜੀ ਪੱਗ, ਜਿਹਦੀ ਹਰੇਕ ਧਰਮ, ਸਮਾਜ, ਹਰੇਕ ਵਰਗ ਇੱਜ਼ਤ ਕਰਦਾ, ਉਹ ਪੱਗ ਦੇ ਬਾਰੇ ਵੀ ਇਹ ਕੁਝ ਬੋਲਿਆ।
ਸਾਰੀਆਂ ਚੀਜ਼ਾਂ ਜਿਹੜੀਆਂ ਲੁਕੀਆਂ ਵੀਆਂ ਗਈਆਂ, ਬਹੁਤ ਸਾਰੇ ਲੋਕ ਆ ਜਿਹੜੇ ਡਰਦੇ ਹੋਏ ਬੋਲਦੇ ਨਹੀਂ। ਖਾਸ ਕਰਕੇ ਜੇ ਅਸੀਂ ਸਾਡੇ ਵਿਧਾਇਕ ਦੀ ਗੱਲ ਕਰੀਏ, MLA Balkar Singh Sidhu ਦੀ ਗੱਲ ਕਰੀਏ, ਉਹਦੇ ਬਾਰੇ ਹੁਣ ਆਮ ਲੋਕ ਆਮ ਸੱਥਾਂ ਦੇ ਵਿੱਚ ਇਹ ਗੱਲਾਂ ਕਰਨ ਲੱਗ ਗਏ ਵੀ ਜਿਵੇਂ ਕਾਰੋਬਾਰ ਦੜੇ ਸੱਟੇ ਦਾ ਹੋ ਗਿਆ, ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਗੈਰ ਕਾਨੂੰਨੀ ਹੋਰ ਚੱਲ ਰਹੀਆਂ। ਇਹ ਸਿਰਫ ਇੱਕ ਹਲਕੇ ਦੇ ਵਿੱਚ ਨਹੀਂ, ਪੰਜਾਬ ਦੇ ਵਿੱਚ ਇਹ ਬਹੁਤ ਸਾਰੇ ਹਲਕਿਆਂ ਦੇ ਵਿੱਚ ਚੱਲ ਰਹੀਆਂ ਹੈਗੀਆਂ।
ਜਥੇਬੰਦੀ ਦੇ ਆਗੂ ਸਰਦਾਰ ਜਗਜੀਤ ਸਿੰਘ ਡੱਲੇਵਾਲ ਡੱਲੇਵਾਲ ਸਾਹਿਬ ਦੁਆਰਾ ਕਿ ਜੋ ਵੀ ਇਸ ਮੰਚ ਦੇ ਵਿੱਚ ਜੋ ਵੀ ਪ੍ਰੋਗਰਾਮ ਉਲੀਕਿਆ ਜਾਊਗਾ, ਉਸ ਦਾ ਪੂਰਨ ਤੌਰ ਤੇ ਸਾਥ ਦੇਵਾਂਗੇ।
ਜਿਹੜਾ ਰਾਮਗੜੀਆ ਸਾਡਾ ਭਾਈਚਾਰਾ ਹੈਗਾ, ਇੱਕ ਭਾਈਚਾਰੇ ਨੂੰ ਖਾਸ ਜਿਹੜਾ ਇਹਦੇ ਵਿੱਚ ਟਾਰਗੇਟ ਕੀਤਾ ਗਿਆ ਹੈਗਾ, ਉਹ ਨਹੀਂ ਹੋਣਾ ਚਾਹੀਦਾ ਸੀਗਾ। ਇਹਦੀ ਅਸੀਂ ਮਤਲਬ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੇ ਹਾਂ।
ਸਾਰਿਆਂ ਨੂੰ ਰਾਮ ਰਾਮ ਜੀ। ਮੈਂ ਘੱਟ ਸ਼ਬਦਾਂ 'ਚ ਆਪਦੀ ਗੱਲ ਇੱਕੋ ਕਹਿਣਾ ਚਾਹੁੰਦਾ, ਇਹ ਜਿਹੜਾ ਆਮ ਆਦਮੀ ਪਾਰਟੀ ਦਾ ਹੰਕਾਰਿਆ ਹੋਇਆ MLA ਬਲਕਾਰ ਸਿੰਘ ਸਿੱਧੂ ਹੈ, ਇਹਦੇ ਵਿੱਚੋਂ ਤਿੰਨ ਚੀਜ਼ਾਂ ਦੀ ਬੋ ਆਉਂਦੀ ਹੈ। ਜਾਤੀਵਾਦ, ਔਰਤਾਂ ਦੇ ਪ੍ਰਤੀ ਇਹਦੇ ਦਿਮਾਗ ਦੇ ਵਿੱਚ ਕਿੰਨੀ ਕੁ ਮਾਣ ਸਤਿਕਾਰ ਹੈ, ਕੀ ਇੱਜ਼ਤ ਹੈ, ਸਾਨੂੰ ਇਹ ਨਜ਼ਰ ਆਉਂਦੀ ਹੈ। ਤੇ ਪੰਜਾਬ ਦੇ ਵਿੱਚ ਜਿਹੜੀ ਪੱਗ, ਜਿਹਦੀ ਹਰੇਕ ਧਰਮ, ਸਮਾਜ, ਹਰੇਕ ਵਰਗ ਇੱਜ਼ਤ ਕਰਦਾ, ਉਹ ਪੱਗ ਦੇ ਬਾਰੇ ਵੀ ਇਹ ਕੁਝ ਬੋਲਿਆ ਸਾਫ਼ ਸਾਨੂੰ ਨਜ਼ਰ ਆ ਰਿਹਾ। ਦੂਸਰੀ ਗੱਲ, ਜਿਵੇਂ ਸਾਰੀਆਂ ਜਥੇਬੰਦੀਆਂ ਨੇ ਫੈਸਲਾ ਲਿਆ ਤਿੰਨ ਤਰੀਕ ਦਾ, ਉਹਦੇ ਵਿੱਚ ਮੈਂ ਹਿੰਦੂ ਮਹਾਗਠਬੰਧਨ ਵੱਲੋਂ ਤੁਹਾਨੂੰ ਇੱਕੋ ਬੇਨਤੀ ਕਰਨਾ ਚਾਹੁੰਦਾ, ਇਹ ਪਹਿਲਾ ਮਸਲਾ ਨਹੀਂ ਹੋਇਆ ਜਦੋਂ ਸਾਰੇ ਸਮਾਜ ਦੀ, ਸਾਰੇ ਵਰਗਾਂ ਦੀ ਆਵਾਜ਼ ਚੁੱਕਣ ਵਾਲਾ ਸਾਡਾ ਪੱਤਰਕਾਰ ਭਾਈਚਾਰਾ, ਉਹਨੂੰ ਦਬਾਉਣ ਦੀ, ਜਲੀਲ ਕਰਨ ਦੀ, ਡਰਾਉਣ ਦੀ ਕੋਸ਼ਿਸ਼ ਕੀਤੀ ਗਈ ਹੋਵੇ। ਇਹ ਰੋਜ਼-ਰੋਜ਼ ਦੇ ਸਿਆਪੇ ਨਾਲੋਂ ਸਾਨੂੰ ਇਹ ਬਲਕਾਰ ਸਿੰਘ ਸਿੱਧੂ ਵੱਲੋਂ ਕੀਤੇ ਗਏ ਕਾਰੇ ਖਿਲਾਫ ਇੱਕ ਐਸੀ ਲਾਈਨ ਖਿੱਚਣੀ ਚਾਹੀਦੀ ਹੈ, ਇੱਕ ਇੱਕ ਐਸੀ ਮਿਸਾਲ ਤਿੰਨ ਤਰੀਕ ਨੂੰ ਕਾਇਮ ਕਰਨੀ ਚਾਹੀਦੀ ਹੈ ਵੀ ਗਾਹਾਂ ਨੂੰ ਲੋਕਾਂ ਦੀ ਆਵਾਜ਼ ਬਣੇ MANINDERJEET SIDHU ਵਰਗੇ ਸਾਡੇ ਪੱਤਰਕਾਰ ਵੀਰਾਂ ਦੇ ਉੱਤੇ ਕੋਈ ਵੀ MLA ਦਾ ਕੀ ਕੋਈ ਸਰਕਾਰ ਹੱਥ ਨਾ ਪਾਵੇ। ਧੰਨਵਾਦ ਜੀ।
ਪਾਠਕ ਜੀ, ਬਹੁਤ ਮਿਹਰਬਾਨੀ। ਤੇ ਅਗਲੇ ਵਿਚਾਰ ਅ, ਸਾਂਝੇ ਕਰਨ ਦੇ ਵਾਸਤੇ ਹਰਿੰਦਰ ਥਾਂਦੇਵਾਲਾ ਸਿੱਧੂਪੁਰ ਜਥੇਬੰਦੀ ਤੋਂ ਸਾਡੇ ਵਿੱਚ ਸ਼ਾਮਲ ਨੇ। ਹਰਿੰਦਰ ਥਾਂਦੇਵਾਲਾ ਜੀ ਮੰਚ ਤੇ ਆਉਣ। ਉਸ ਤੋਂ ਅਗਲਾ ਨਾਂ ਲੱਖਾ ਢਿੱਲੋਂ, ਪ੍ਰਧਾਨ ਕਾਰ ਡੀਲਰ ਐਸੋਸੀਏਸ਼ਨ ਬਠਿੰਡਾ, ਤੇ ਉਸ ਤੋਂ ਬਾਅਦ ਉਦੋਂ ਵੀ ਅਗਲਾ ਨਾਮ ਹਰਮਲਾਪ ਗਰੇਵਾਲ, ਜਿਨ੍ਹਾਂ ਨੂੰ ਤੁਸੀਂ ਜਾਣਦੇ ਹੀ ਹੋ। ਤੀਜੀ ਵਾਰੀ ਅ, ਗਰੇਵਾਲ ਸਾਹਿਬ ਹੋਰਾਂ ਦੀ ਹੈ। ਉਸ ਤੋਂ ਪਹਿਲਾਂ ਅ, ਸਾਡੇ ਨਾਲ ਸ਼ਾਮਲ ਨੇ ਥਾਂਦੇਵਾਲਾ ਸਾਹਿਬ।
ਬਹੁਤ ਹੀ ਸਤਿਕਾਰਯੋਗ ਇਸ ਟੀਚਰ ਹੋਮ ਦੇ ਹਾਲ ਦੇ ਵਿੱਚ ਬਿਰਾਜਮਾਨ ਸਾਰੇ ਹੀ ਸਾਥੀਓ, ਸਾਰਿਆਂ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਪੰਜਾਬ ਦੇ ਜਨਰਲ ਸੈਕਟਰੀ ਸਰਦਾਰ ਕਾਕਾ ਸਿੰਘ ਜੀ ਕੋਟੜਾ ਸਾਹਿਬ, ਉਹਨਾਂ ਵੱਲੋਂ ਇੱਕ ਪ੍ਰੈਸ ਨੋਟ ਜਾਰੀ ਕਰਕੇ ਇਸ ਜੋ ਘਟਨਾਕ੍ਰਮ ਹੋਇਆ ਸਾਡੇ ਸਾਥੀ ਮਨਿੰਦਰਜੀਤ ਸਿੰਘ ਸਿੱਧੂ ਦੇ ਨਾਲ ਉੱਪਰ ਜੋ ਪਰਚਾ ਦਰਜ ਹੋਇਆ, ਉਹਦੀ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕੀਤੀ ਆ ਔਰ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਜੋ ਵੀ ਜਥੇਬੰਦੀਆਂ ਇੱਥੇ ਪ੍ਰੋਗਰਾਮ ਉਲੀਕਣਗੀਆਂ, ਜੋ ਜਥੇਬੰਦੀਆਂ ਪ੍ਰੋਗਰਾਮ ਦੇਣਗੀਆਂ, ਅਸੀਂ ਉਸ ਦਾ ਪੂਰਨ ਤੌਰ ਤੇ ਸਮਰਥਨ ਕਰਦੇ ਹਾਂ ਔਰ ਸਮਰਥਨ ਕਰਾਂਗੇ, ਪੂਰਨ ਤੌਰ ਤੇ ਇਕੱਠ ਵੀ ਕਰਾਂਗੇ। ਔਰ ਜੋ ਸਰਕਾਰਾਂ ਕਰ ਰਹੀਆਂ ਨੇ, ਚਾਹੇ ਇਸ ਤੋਂ ਪਹਿਲਾਂ ਤਾਂ ਇਹ ਸੀ ਕਿ ਇੱਕ ਆਮ ਇਨਸਾਨ, ਚਾਹੇ ਕੋਈ ਵੀ ਯੂਟਿਊਬਰ ਹੋਵੇ ਜਾਂ ਕੋਈ ਆਮ ਇਨਸਾਨ ਕਿਸੇ ਵੀ ਮੰਚ ਦੇ ਉੱਪਰ ਕਿਸੇ ਧੱਕੇਸ਼ਾਹੀ ਦੇ ਖਿਲਾਫ ਬੋਲਦਾ ਵਾ ਤੇ ਉਹਦੇ ਖਿਲਾਫ ਇਸ ਤਰੀਕੇ ਦੀ ਜਿਹੜੀ ਆ ਗੁੰਡਾਗਰਦੀ ਵਰਤੀ ਜਾਂਦੀ ਸੀ ਸਰਕਾਰ ਦੇ ਦੁਆਰਾ, ਔਰ ਹੁਣ ਪੱਤਰਕਾਰ ਭਾਈਚਾਰੇ ਦੇ ਉੱਪਰ ਜਿਹੜੀਆਂ ਇਹ ਸੱਟਾਂ ਮਾਰੀਆਂ ਨੇ ਸਰਕਾਰਾਂ, ਇਹ ਅਤੀ ਨਿੰਦਣਯੋਗ ਆ। ਔਰ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਆਪਣੀ ਜਥੇਬੰਦੀ ਦੇ ਦੁਆਰਾ, ਜਥੇਬੰਦੀ ਦੇ ਆਗੂ ਸਰਦਾਰ ਜਗਜੀਤ ਸਿੰਘ ਡੱਲੇਵਾਲ ਡੱਲੇਵਾਲ ਸਾਹਿਬ ਦੁਆਰਾ ਕਿ ਜੋ ਵੀ ਇਸ ਮੰਚ ਦੇ ਵਿੱਚ ਜੋ ਵੀ ਪ੍ਰੋਗਰਾਮ ਉਲੀਕਿਆ ਜਾਊਗਾ, ਉਸ ਦਾ ਪੂਰਨ ਤੌਰ ਤੇ ਸਾਥ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਕਾਰਯੋਗ ਜਿੰਨੇ ਵੀ ਸੱਜਣ ਇੱਥੇ ਆਏ ਨੇ, ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਜਾਣਕਾਰੀ ਮੈਂ ਤੁਹਾਡੇ ਨਾਲ ਇੱਕ ਹੋਰ ਸਾਂਝੀ ਕਰਦਾ। ਕੱਲ ਇੱਕ ਹੋਰ ਰਾਮਪੁਰਾ ਫੂਲ ਵਿਖੇ ਇੱਕ ਘਟਨਾ ਹੋਈ ਆ। ਕੱਲ ਦੁਪਹਿਰੇ ਇੱਕ ਬੱਸ ਵਾਲੇ ਵੀਰ ਦੇ ਸਿਰ ਦੇ ਵਿੱਚ ਪਿਸਟਲ ਮਾਰ ਕੇ, ਉਹ ਹੁਣ ਵੀ ਜੇਰੇ ਇਲਾਜ ਆ ਸਿਵਲ ਹਸਪਤਾਲ ਦੇ ਵਿੱਚ, ਜੀਐਨਟੀ ਦੀ ਬੱਸ ਆ। ਉਹਨਾਂ ਦੇ ਉਹਨੇ ਜਿਹੜੀ ਡਰਾਈਵਰ ਨੇ ਵੀਡੀਓ ਵੀ ਬਣਾਈ ਆ, ਉਹਦੇ ਵਿੱਚ ਸਾਡੇ ਰਾਮਪੁਰਾ ਫੂਲ ਦੇ ਕੁਝ ਕੁ ਜਿਹੜੇ ਮੌਜੂਦਾ ਐਮਸੀ ਨੇ, ਜਿਹੜੇ ਆਮ ਆਦਮੀ ਪਾਰਟੀ ਦੇ ਨਾਲ ਸੰਬੰਧਿਤ ਨੇ, ਉਹ ਵੀ ਬੱਸ ਵਾਲੇ ਵੀ ਅੱਜ ਕਾਰਵਾਈ ਕਰਵਾ ਰਹੇ ਆ। ਸੋ ਇਦਾਂ ਦੇ ਜਿਹੜੇ ਮਾਮਲੇ ਆ ਉਹ ਬਹੁਤ ਸਾਰੇ ਨਿਕਲ ਰਹੇ ਆ। ਇੱਕ ਦੋ ਵੀਡੀਓਜ਼, ਆਡੀਓਜ਼ ਸਾਡੀ ਸਾਨੂੰ ਸੂਚਨਾ ਮਿਲੀ ਆ ਵੀ ਹੋਰ ਵੀ ਆ ਰਹੀਆਂ ਹੈਗੀਆਂ ਲਗਾਤਾਰ। ਖਾਸ ਕਰਕੇ ਜਿਹੜਾ ਸਾਡੇ ਰਾਮਪੁਰਾ ਫੂਲ ਦਾ ਜੇਠੀ ਪਰਿਵਾਰ ਆ, ਉਹਨੂੰ ਲਗਾਤਾਰ ਜਿਹੜੀਆਂ ਹੈਗੀਆਂ ਉਹ ਧਮਕੀਆਂ ਮਿਲ ਰਹੀਆਂ ਹੈਗੀਆਂ। ਤੇ ਇਹ ਇੱਕ ਮਾਮਲੇ ਨਹੀਂ, ਬਹੁਤ ਸਾਰੇ ਮਾਮਲੇ ਆ ਜਿਹੜੇ ਹਰ ਇੱਕ ਹਲਕੇ ਦੇ ਵਿੱਚ ਪੰਜਾਬ ਦੇ ਵਿੱਚ ਚੱਲ ਰਹੇ ਆ। ਖਾਸ ਕਰਕੇ ਜਿਹੜੇ ਲੋਕ ਪੱਖੀ ਗੱਲ ਕਰਦੇ ਨੇ, ਚਾਹੇ ਉਹ ਪੱਤਰਕਾਰ ਹੋਣ, MANINDERJEET SIDHU ਹੋਣ, ਚਾਹੇ ਉਹ ਕੋਈ ਹੋਰ ਮੀਡੀਆ ਅਦਾਰਾ ਹੋਵੇ, ਲਗਾਤਾਰ ਜਿਹੜੀ ਉਹਦੀ ਆਵਾਜ਼ ਨੱਪਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਜਿਵੇਂ ਵੀ ਸਾਰੀਆਂ ਜਥੇਬੰਦੀਆਂ ਦਾ ਐਲਾਨ ਹੋਊਗਾ, ਮੇਰੇ ਵੱਲੋਂ ਜਾਂ ਸਾਡੇ ਰਾਮਪੁਰਾ ਫੂਲ ਦੇ ਹੋਰ ਵੀ ਜਿੰਨੇ ਸਾਡੇ ਸਾਥੀ ਆ, ਅਸੀਂ ਬਿਲਕੁਲ ਡਟ ਕੇ ਨਾਲ ਖੜਾਂਗੇ, ਸਾਥ ਦੇਵਾਂਗੇ। ਤੇ ਮੈਂ ਇੱਕ ਹੋਰ ਵੀ ਅਪੀਲ ਕਰਦਾ ਸਾਰਿਆਂ ਨੂੰ, ਜੇ ਸਾਰਿਆਂ ਦੀ ਸਹਿਮਤੀ ਬਣੇ ਤਾਂ ਇੱਕ ਰਾਮਪੁਰਾ ਫੂਲ ਵੀ ਜ਼ਰੂਰ ਇੱਕ ਜਿਹੜਾ ਵੱਡਾ ਰੋਸ ਮਾਰਚ ਕੱਢਿਆ ਜਾਵੇ, ਜਿਵੇਂ ਵੀ ਜਥੇਬੰਦੀਆਂ ਕਹਿਣਗੀਆਂ। ਜੇ ਤਿੰਨ ਤਰੀਕ ਵਾਲਾ ਬੰਦ ਆਗਾ ਬਠਿੰਡੇ, ਉਹ ਵੀ ਅਸੀਂ ਤੁਹਾਡੇ ਸਾਥ ਦੇ ਨਾਲ ਅਸੀਂ ਸ਼ਮੂਲੀਅਤ ਕਰਾਂਗੇ ਸਾਰੇ ਰਾਮਪੁਰਾ ਫੂਲ ਦੇ ਵਾਸੀ, ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਲੁਕੀਆਂ ਵੀਆਂ ਗੀਆਂ, ਬਹੁਤ ਸਾਰੇ ਲੋਕ ਆ ਜਿਹੜੇ ਡਰਦੇ ਹੋਏ ਬੋਲਦੇ ਨਹੀਂ। ਖਾਸ ਕਰਕੇ ਜੇ ਅਸੀਂ ਸਾਡੇ ਵਿਧਾਇਕ ਦੀ ਗੱਲ ਕਰੀਏ, M L A Balkar Singh Sidhu ਦੀ ਗੱਲ ਕਰੀਏ, ਉਹਦੇ ਬਾਰੇ ਹੁਣ ਆਮ ਲੋਕ ਆਮ ਸੱਥਾਂ ਦੇ ਵਿੱਚ ਇਹ ਗੱਲਾਂ ਕਰਨ ਲੱਗ ਗਏ ਵੀ ਜਿਵੇਂ ਕਾਰੋਬਾਰ ਦੜੇ ਸੱਟੇ ਦਾ ਹੋ ਗਿਆ, ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਗੈਰ ਕਾਨੂੰਨੀ ਹੋਰ ਚੱਲ ਰਹੀਆਂ। ਇਹ ਸਿਰਫ ਇੱਕ ਹਲਕੇ ਦੇ ਵਿੱਚ ਨਹੀਂ, ਪੰਜਾਬ ਦੇ ਵਿੱਚ ਇਹ ਬਹੁਤ ਸਾਰੇ ਹਲਕਿਆਂ ਦੇ ਵਿੱਚ ਚੱਲ ਰਹੀਆਂ ਹੈਗੀਆਂ, ਸੋ ਇਹ ਬੰਦ ਹੋਣੀਆਂ ਚਾਹੀਦੀਆਂ ਹੈਗੀਆਂ। ਅਸੀਂ ਮੁੱਖ ਮੰਤਰੀ ਨੂੰ ਵੀ ਅਪੀਲ ਕਰਦੇ ਹਾਂ ਵੀ ਇਹ ਸਾਰਾ ਕੁਝ ਬੰਦ ਹੋਣਾ ਚਾਹੀਦਾ। ਦੂਜੀ ਅਪੀਲ ਮੈਂ ਇਹ ਕਰਦਾਗਾ, ਖਾਸ ਕਰਕੇ ਇੱਕ ਚਰਚਾ ਹੁੰਦੀ ਹੈ ਯੂਟਿਊਬਰਾਂ ਨੂੰ ਲੈ ਕੇ, ਯੂਟਿਊਬਰਾਂ ਨੂੰ ਲੈ ਕੇ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਵੀ ਅਪੀਲ ਕਰਦੇ ਹਾਂ, ਜਿਹੜੀ ਇੱਕ ਪਾਲਿਸੀ ਆ ਉਹ ਪਾਲਿਸੀ ਤੁਸੀਂ ਲੈ ਕੇ ਆਓ ਦੋ ਹਜ਼ਾਰ ਇੱਕੀ ਦੇ ਵਿੱਚ, ਉਹਦਾ ਜਿਹੜਾ ਸਾਰਾ ਇੱਕ ਖਰੜਾ ਤਿਆਰ ਹੋਇਆ ਸੀਗਾ ਉਹਨੂੰ ਤੁਸੀਂ ਲਾਗੂ ਕਰੋ। ਫਿਰ ਉਹਦੇ ਬਾਰੇ ਵੀ ਅਸੀਂ ਤੇ ਦੂਸਰੇ ਪਾਸੇ ਇੱਕ ਜਿਹੜਾ ਰਾਮਗੜੀਆ ਸਾਡਾ ਭਾਈਚਾਰਾ ਹੈਗਾ, ਇੱਕ ਭਾਈਚਾਰੇ ਨੂੰ ਖਾਸ ਜਿਹੜਾ ਇਹਦੇ ਵਿੱਚ ਟਾਰਗੇਟ ਕੀਤਾ ਗਿਆ ਹੈਗਾ, ਉਹ ਨਹੀਂ ਹੋਣਾ ਚਾਹੀਦਾ ਸੀਗਾ। ਇਹਦੀ ਅਸੀਂ ਮਤਲਬ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੇ ਹਾਂ। ਤੇ ਬਾਕੀ ਜਿਵੇਂ ਜਥੇਬੰਦੀਆਂ ਜਾਂ ਸਾਡੇ ਸਾਰੀ ਜਿਹੜੀ ਬਠਿੰਡਾ ਦੀ ਪ੍ਰੈਸ ਕਲੱਬ ਆ, ਸਾਡੇ ਪ੍ਰਧਾਨ ਨੇ ਬਖਤੌਰ ਸਿੰਘ ਢਿੱਲੋਂ ਜੀ, ਜਿਵੇਂ ਉਹ ਕਹਿਣਗੇ ਅਸੀਂ ਤਿੰਨ ਤਰੀਕ ਵਾਲਾ ਉਹ ਦੇਣਗੇ, ਕੋਈ ਪੁਤਲਾ ਫੂ ਫੂਕਣਾਗਾ ਜਾਂ ਕੋਈ ਹੋਰ ਰੋਸ ਮਾਰਚ ਕਰਨਾਗਾ, ਉਹ ਅਸੀਂ ਜ਼ਰੂਰ ਉਹਦੇ ਵਿੱਚ ਸ਼ਮੂਲੀਅਤ ਕਰਾਂਗੇ। ਇੰਨਾ ਕਹਿੰਦਾ ਹੋਇਆ ਮੈਂ ਆਗਿਆ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹੁੰਚੇ ਹੋਏ ਜੁਝਾਰੂ ਸਾਥੀਆਂ ਨਾਲ ਫਤਿਹ ਸਾਂਝ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਿੰਨ ਤਰੀਕ ਤੱਕ ਦੀ ਲੋੜ ਪੈਣੀ ਨਹੀਂ ਚਾਹੀਦੀ ਜੀ। ਜਿਸ ਤਰ੍ਹਾਂ ਹੁਣੇ ਸਿੱਧੂ ਸਾਹਿਬ, ਆਪਾਂ ਨੂੰ ਉਲੀਕਣਾ ਚਾਹੀਦਾ ਕਿ ਅਗਲੀ ਆਪਣੀ ਰਣਨੀਤੀ ਕੀ ਹੈ, ਇਸ ਦਾ ਕਾਰਨ ਕੀ ਹੈ। ਮੈਂ ਕਿਉਂ ਕਹਿ ਰਿਹਾ ਵੀ ਤਿੰਨ ਤਰੀਕ ਤੱਕ ਦੀ ਲੋੜ ਨਹੀਂ ਪੈਣੀ ਚਾਹੀਦੀ? ਕਿਉਂਕਿ ਆਹ ਜਿਹੜੀ ਤੁਹਾਡਾ ਇਕੱਠ ਹੈ ਜੁਝਾਰੂ ਸਾਥੀਆਂ ਦਾ, ਇਸ ਨੂੰ ਐਸਐਸਪੀ ਮੈਡਮ ਵੀ ਦੇਖ ਰਹੇ ਹੋਣਗੇ ਤੇ ਇਹ ਪਰਚਾ ਕੈਂਸਲ ਉਸ ਤੋਂ ਪਹਿਲਾਂ ਹੋ ਜਾਵੇ ਤਾਂ ਬਹੁਤ ਸਰਕਾਰ ਹੈ। ਤੁਸੀਂ ਇਹਨਾਂ ਨੂੰ ਦੱਬਣ ਦੀ ਕੋਸ਼ਿਸ਼ ਕਰੋਗੇ ਤਾਂ ਅਸੀਂ ਵੋਟਾਂ ਨਹੀਂ ਲੈਣੀਆਂ ਵੀ ਅਗਲੀ ਵਾਰ ਲਈ ਅਸੀਂ ਐਕਸ਼ਨ ਨਹੀਂ ਲਵਾਂਗੇ। ਅਸੀਂ ਪੁਲਿਸ ਪ੍ਰਸ਼ਾਸਨ ਤੇ ਵੀ ਐਕਸ਼ਨ ਲਵਾਂਗੇ, ਪਰਚਾ ਦਰਜ ਕਰਨ ਵਾਲਿਆਂ ਤੇ ਵੀ ਲਵਾਂਗੇ ਤੇ ਸਾਰੀ ਜਗ੍ਹਾ ਦੇ ਉੱਤੇ ਡਟ ਕੇ ਖੜਾਂਗੇ। ਇਹ ਹੁੰਦੇ ਕਿਉਂ ਨੇ? ਕਿਉਂਕਿ ਪੋਲੀਟੀਸ਼ੀਅਨਾਂ ਦੇ ਉੱਤੇ ਵੀ ਬੜੇ ਸਟੇਜਾਂ ਦੇ ਉੱਤੇ ਆ ਕੇ ਕਹਿੰਦੇ ਨੇ ਝੂਠਾ ਪਰਚਾ ਦੇ, ਪਰਚਾ ਦੇਣ ਵਾਲੇ ਇਨਕੁਆਇਰੀ ਅਫਸਰ ਜਾਂ ਉਹਦੇ ਉੱਤੇ ਅੱਜ ਤੱਕ ਤੁਸੀਂ ਦੇਖਿਆ ਕਿਸੇ ਪੋਲੀਟੀਸ਼ੀਅਨ ਨੇ ਕੇਸ ਕੀਤਾ? ਇਹ ਸੰਵਿਧਾਨ ਦੀ ਸਹੁੰ ਖਾ ਕੇ ਵਰਦੀਆਂ ਤੇ ਉਸ ਤੋਂ ਬਾਅਦ ਚ ਚਾਪਲੂਸੀ ਕਰਦੇ ਨੇ ਇਹ ਪੋਲੀਟੀਸ਼ੀਅਨ ਦੀ। ਇਹ ਸਹੁੰ ਕਿਹਦੀ ਖਾਧੀ ਹੈ? ਇਹ ਚੀਜ਼ ਆਪਾਂ ਨੂੰ ਜੁਝਾਰੂ ਸਾਥੀਆਂ ਨੂੰ ਇਕੱਠੇ ਹੋ ਕੇ ਸਾਥ ਦੇ ਕੇ ਬਾਅਦ ਦੀ ਲੜਾਈ ਔਖੀ ਹੈ, ਕਿਉਂਕਿ ਪਰਚਾ ਕਾਫੀ।
ਮੁੰਡੇ ਦੇ ਘਰ ਗਏ ਨੇ, ਲੇਡੀਜ਼ ਨੂੰ ਧੱਕੇ ਮਾਰੇ ਨੇ ਉਹਨਾਂ, ਤਾਂ ਹੁਕਮ ਸੰਵਿਧਾਨ ਦਾ ਬਜਾਇਆ ਜਾਵੇ, ਹੁਕਮ ਪੋਲੀਟੀਸ਼ੀਅਨਾਂ ਦਾ ਨਾ ਬਜਾਇਆ ਜਾਵੇ। ਪਰਚਾ ਪਰਚਾ ਹੀ ਹੁੰਦਾ, ਪਰਚੇ ਤੋਂ ਬਾਅਦ ਚ ਆਉਂਦੀ ਅਦਾਲਤ, ਲੱਤਾਂ ਭਾਰ ਨਹੀਂ ਝੱਲਦੀਆਂ ਤੁਹਾਡੀਆਂ। ਤੇ ਪੋਲੀਟੀਸ਼ੀਅਨ ਇਸ ਕਰਕੇ ਨਹੀਂ ਪਾਉਂਦੇ ਕਿਉਂਕਿ ਉਹਨਾਂ ਨੇ ਦੁਬਾਰਾ ਕੰਮ ਲੈਣਾ ਹੁੰਦਾ ਵੀ ਅਸੀਂ ਕੋਈ ਕੰਮ ਨਹੀਂ ਲੈਣਾ, ਸੰਵਿਧਾਨ ਦੇ ਉੱਤੇ ਚੱਲੋ, ਪਰਚਾ ਆਪੇ ਕੈਂਸਲ ਕਰ ਦਿੱਤਾ ਜਾਵੇ ਪੁਲਿਸ। ਧੰਨਵਾਦ ਜੀ ਸਾਰੇ।
ਜ਼ਰੂਰੀ ਨਹੀਂ ਕਿ ਪੱਤਰਕਾਰਾਂ ਤੇ ਜ਼ਿਆਦਤੀ ਹੋਵੇ, ਸਗੋਂ ਜੇ ਸਿਵਲ ਸੁਸਾਇਟੀ ਦੇ ਲੋਕਾਂ ਤੇ ਹੁੰਦੀ ਹੈ ਕਿਸੇ ਕਿਸਮ ਦੀ ਜ਼ਿਆਦਤੀ, ਧੱਕਾ ਜਨਤਕ ਜਥੇਬੰਦੀਆਂ ਦੇ ਆਗੂਆਂ ਤੇ ਵਰਕਰਾਂ ਨਾਲ ਹੁੰਦਾ ਹੈ, ਤਾਂ ਸਾਨੂੰ ਸਾਰਿਆਂ ਨੂੰ ਇਕੱਠਿਆਂ ਹੋ ਕੇ ਲੜਨਾ ਚਾਹੀਦਾ। ਵੈਸੇ ਸਾਡੇ ਖਿੱਤੇ ਦੀ ਪ੍ਰੈਸ ਨੂੰ ਇਹ ਮਾਣ ਪ੍ਰਾਪਤ ਹੈ ਕਿ ਜਦੋਂ ਵੀ ਕਿਤੇ ਇਸ ਕਿਸਮ ਦਾ ਕੋਈ ਉਦਮੂਲ ਖੜਾ ਹੁੰਦਾ ਹੈ ਤਾਂ ਮੀਡੀਆ ਆਪਣੀ ਭੂਮਿਕਾ ਨਿਭਾਉਂਦਾ ਹੈ। ਅੰਤ ਵਿੱਚ ਫਿਰ ਸਾਰਿਆਂ ਨੂੰ ਜੀ ਆਇਆਂ ਕਹਿੰਦਾ ਹੋਇਆ ਮੈਂ ਆਸ ਕਰਦਾ ਕਿ ਅੱਜ ਜੋ ਪ੍ਰੋਗਰਾਮ ਇੱਥੇ ਹੋਊਗਾ, ਸਾਂਝਾ ਪ੍ਰੋਗਰਾਮ, ਕਿਉਂਕਿ ਅਸੀਂ ਤਾਂ ਤੁਹਾਨੂੰ ਜੀ ਆਇਆਂ ਕਹਿਣ ਵਾਲੇ, ਅਸਲ ਦੇ ਵਿੱਚ ਜਿਹੜੀਆਂ ਜਨਤਕ ਜਥੇਬੰਦੀਆਂ ਤੇ ਬਾਹਰੋਂ ਆਏ ਪੱਤਰਕਾਰ ਹੈ, ਸਾਡੇ ਮਹਿਮਾਨ, ਉਹ ਉਹ ਆਪੋ ਆਪਣੇ ਵਿਚਾਰ ਰੱਖਣਗੇ। ਧੰਨਵਾਦ ਜੀ।